ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਜਿਹੜੇ ਅੱਜ ਅ, ਅੱਜ ਦੇ ਸਮੇਂ ਦੇ ਦੌਰਾਨ ਕਪਲਸ ਦੇ ਵਿੱਚ ਬਹੁਤ ਤਰ੍ਹਾਂ ਦੇ ਡਿਸਪਿਊਟ ਚੱਲਦੇ ਨੇ ਤੇ ਛੋਟੀ ਛੋਟੀ ਗੱਲਾਂ ਨੂੰ ਲੈ ਕੇ ਕਈ ਵਾਰ ਵਾਦ ਵਿਵਾਦ ਬਹੁਤ ਜ਼ਿਆਦਾ ਵੱਧ ਜਾਂਦੇ ਨੇਗੇ। ਜਦੋਂ ਕਾਨੂੰਨ ਦੇ ਦਾਇਰੇ ਦੇ ਵਿੱਚ ਉਹ ਗੱਲਾਂ ਹੁੰਦੀਆਂ ਨੇ ਤਾਂ ਫਿਰ ਅ, ਮਾਣਯੋਗ ਅਦਾਲਤਾਂ ਨੇ ਜਿਹੜੀਆਂ ਉਹਨਾਂ ਨੂੰ ਕਾਨੂੰਨ ਦੇ ਨਜ਼ਰੀਏ ਦੇ ਨਾਲ ਦੇਖ ਕੇ ਉਹਨਾਂ ਤੇ ਡਿਸੀਜਨ ਸੁਣਾਉਂਦੀਆਂ ਨੇ। ਕਈ ਵਾਰੀ ਕਿਸੇ ਨੂੰ ਰਾਹਤ ਮਿਲਦੀ ਹੈ, ਇਹ ਤਾਂ ਹਰ ਵਾਰੀ ਹੁੰਦਾ। ਖੈਰ, ਜੇ ਕਿਹਾ ਜਾਵੇ ਦੋ ਪੱਖਾਂ ਦੇ ਵਿੱਚੋਂ ਕਿਸੇ ਨੂੰ ਰਾਹਤ ਮਿਲਦੀ ਹੈ, ਕਿਸੇ ਨੂੰ ਝਟਕਾ ਲੱਗਦਾ ਹੈ। ਜਿਹੜੀ ਇਹ ਮੈਂ ਜਾਣਕਾਰੀ ਪੜ੍ਹਨ ਲੱਗਿਆ, ਇਹ ਖਾਸ ਤੌਰ ਤੇ ਉਹਨਾਂ ਦੇ ਲਈ ਹੈ ਕਿ ਜਿਹੜੀ ਕਪਲਸ ਦੇ ਵਿੱਚ ਸੈਕਸ਼ੂਅਲ ਐਕਟੀਵਿਟੀਜ਼ ਨੂੰ ਲੈ ਕੇ ਵਾਦ ਵਿਵਾਦ ਰਹਿੰਦਾ ਹੈਗਾ, ਉਹਨਾਂ ਦੇ ਸੰਬੰਧ ਬਣਾਉਣ ਨੂੰ ਲੈ ਕੇ ਇੱਕ, ਅ, ਆਪਸੀ ਕਲੇਸ਼ ਰਹਿੰਦਾ ਹੈ, ਉਸ ਤੋਂ ਬਾਅਦ ਕੋਰਟ ਦੇ ਜਾਂ ਕਾਨੂੰਨ ਦੀ ਨਿਗਾਹ ਦੇ ਵਿੱਚ ਇਹਨੂੰ ਕਿਸ ਨਜ਼ਰੀਏ ਦੇ ਨਾਲ ਦੇਖਿਆ ਜਾਂਦਾ ਹੈ। ਤਾਂ ਬਹੁਤ ਸਾਰੇ ਹੋ ਸਕਦਾ ਇਸ ਤਰ੍ਹਾਂ ਦੇ ਕੋਈ ਮਾਮਲੇ ਹੋਣ ਜਾਂ ਫਿਰ ਚੱਲ ਰਹੇ ਹੋਣ, ਤਾਂ ਉੱਥੇ ਆਮ ਤੌਰ ਤੇ ਕਈ ਵਾਰ ਹੁੰਦਾ ਵੀ ਜਿਹੜੇ ਬਾਕੀ ਕੋਰਟ ਡਿਸੀਜਨ ਨੇ ਉਹ ਰੈਫਰੈਂਸ ਦੇ ਤੌਰ ਤੇ ਯੂਜ਼ ਕੀਤੇ ਜਾਂਦੇ ਨੇ। ਇਹ ਮੈਂ ਲੇਟੈਸਟ ਲੀ ਦੀ ਜਾਣਕਾਰੀ ਪੜ੍ਹ ਰਿਹਾ, ਜਿਹਦੇ ਵਿੱਚ ਉਹਨਾਂ ਨੇ ਲਿਖਿਆ, ਅ, ਜਾਣਕਾਰੀ ਸਾਂਝੀ ਕਰੀ ਹੈ ਤੇ ਹੈਡਿੰਗ ਵੀ ਇਹੀ ਦਿੱਤਾ ਹੈ ਕਿ S C on wife refusal of sex. High court ਨੇ ਕ- ਕਿਹਾ ਕਿ ਪਤਨੀ ਵੱਲੋਂ ਪਤੀ ਦੇ ਨਾਲ ਯੌਨ ਸੰਬੰਧ ਬਣਾਉਣ ਤੋਂ ਇਨਕਾਰ ਕਰਨਾ ਇੱਕ ਕਰੂਰਤਾ ਹੈਗੀ। ਹਾਈ ਕੋਰਟ ਨੇ ਨੇ ਹਾਲ ਹੀ ਦੇ ਵਿੱਚ ਕਹਿੰਦੇ ਮੰਨਿਆ ਕਿ ਪਤਨੀ ਵੱਲੋਂ ਆਪਣੇ ਪਤੀ ਦੇ ਨਾਲ ਵਿਆਹ ਕਰਨ ਅ, ਵਿਆਹ ਕਰਨ ਜਾਂ ਸਰੀਰਕ ਸੰਬੰਧ ਬਣਾਉਣ ਤੋਂ ਇਨਕਾਰ ਕਰਨਾ ਮਾਨਸਿਕ ਕਰੂਰਤਾ ਹੈਗੀ ਅ, ਅਤੇ ਪਤੀ ਦੇ ਲਈ ਹਿੰਦੂ ਵਿਵਾਹ ਅ, ਐਕਟ ਦੇ ਤਹਿਤ ਤਲਾਕ ਲੈਣ ਦਾ ਇੱਕ ਵੈਧ ਆਧਾਰ ਹੈ ਜਿਹੜਾ ਉਹ ਬਣਦਾ ਹੈਗਾ। ਨਿਆਇਮੂਰਤੀ ਸ਼ੀਲ ਨਾਗੂ ਤੇ ਨਿਆਇਮੂਰਤੀ ਵਿਨੈ ਸਰਾਫ ਦੀ ਅ, ਜਿਹੜੀ ਬੈਂਚ ਨੇ ਬ- ਅ, ਭੋਪਾਲ ਦੀ ਇੱਕ ਫੈਮਿਲੀ ਨੂੰ ਕੋਰਟ ਦੇ ਫੈਸਲੇ ਨੂੰ ਨੂੰ ਰੱਦ ਕਰ ਦਿੱਤਾ ਹੈਗਾ, ਫੈਮਿਲੀ ਕੋਰਟ ਦੇ ਫੈਸਲੇ ਨੂੰ ਰੱਦ ਕਰ ਦਿੱਤਾ ਹੈ, ਜਿਸ ਨੇ ਅ, ਨਵੰਬਰ ਦੋ ਹਜ਼ਾਰ ਚੌਦਾਂ ਦੇ ਫੈਸਲੇ ਦੇ ਵਿੱਚ ਇੱਕ ਅਜਿਹੇ ਵਿਅਕਤੀ ਨੂੰ ਤਲਾਕ ਦੇਣ ਤੋਂ ਇਨਕਾਰ ਕਰਤਾ ਸੀ ਜਿਹਨੇ ਤਰਕ ਦਿੱਤਾ ਸੀਗਾ ਕਿ ਉਸ ਦੀ ਪਤਨੀ ਯੌਨ ਸੰਬੰਧ ਬਣਾਉਣ ਨੂੰ ਇਨਕਾਰ ਕਰਦੀ ਹੈ ਤੇ ਉਹਨੂੰ ਮਾਨਸਿਕ ਕਰੂਰਤਾ ਦਾ ਸ਼ਿਕਾਰ ਬਣਾ ਰਹੀ ਹੈਗੀ। ਉਹਦੇ ਵਿੱਚ ਉਹਨਾਂ ਨੇ ਸਪਸ਼ਟ ਰੂਪ 'ਚ ਜੇ ਕਿਹਾ ਜਾਵੇ ਫੈਮਿਲੀ ਕੋਰਟ ਨੇ ਖੈਰ ਇਸ ਚੀਜ਼ ਇਹ ਇਹਨੂੰ ਤਰਕਹੀਨ ਮੰਨਿਆ ਸੀ ਇਸ ਫੈਸਲੇ ਨੂੰ। ਮੱਧ ਪ੍ਰਦੇਸ਼ ਹਾਈ ਕੋਰਟ ਦਾ ਇਹ ਫੈਸਲਾ ਹੈ, ਕਿਉਂਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਬਹੁਤ ਤਰ੍ਹਾਂ ਦੇ ਇਸ ਤਰ੍ਹਾਂ ਦੇ ਡਿਸੀਜਨਸ ਜਾਂ ਫੈਸਲੇ ਜਦੋਂ ਸਾਹਮਣੇ ਆਉਂਦੇ ਨੇ ਤਾਂ ਉਹਨਾਂ ਤੇ ਅ, ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਇੱਕ ਲੀਗਲ ਰਾਏ ਹੈ ਜਿਹੜੀ ਕਾਨੂੰਨ ਦੇ ਹਿਸਾਬ ਦੇ ਨਾਲ, ਕਾਨੂੰਨ ਦੇ ਨਜ਼ਰੀਏ ਦੇ ਵਿੱਚ ਉਹ ਕੀ ਮਾਇਨੇ ਰੱਖਦੀ ਹੈ, ਉਹ ਵੱਡੇ ਤੌਰ ਤੇ ਦੇਖਣ ਵਾਲੀ ਹੁੰਦੀ ਹੈ। ਤੇ ਆਮ ਤੌਰ ਤੇ ਜਦੋਂ ਕੋਰਟਾਂ ਦੇ ਵਿੱਚ ਇਸ ਤਰ੍ਹਾਂ ਦੇ ਮਾਮਲੇ ਪਹੁੰਚਦੇ ਨੇ ਤੇ ਹਾਲਾਂਕਿ ਗਰਾਊਂਡਸ ਕਈ ਵਾਰ ਵੱਖਰੇ ਵੱਖਰੇ ਹੁੰਦੇ ਨੇ, ਤੇ ਜਦੋਂ ਕੋਈ ਚੀਜ਼ਾਂ ਨੂੰ ਆਧਾਰ ਬਣਾਇਆ ਜਾਂਦਾ ਹੈ ਤਾਂ ਇਹ ਤੋਂ ਇੱਕ ਚੀਜ਼ ਪਤਾ ਲੱਗਦੀ ਹੈ ਕਿ ਇਹ ਵੀ ਅ, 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 ਜਿਹੜਾ ਆਪਸੀ ਸੰਬੰਧ, ਅ, ਅ, ਸਰੀਰਕ ਸੰਬੰਧ ਨਾ ਹੋਣੇ, ਉਹਦੇ ਵਿੱਚ ਇਹਨੂੰ ਇੱਕ ਤਲਾਕ ਦੇ ਰੂਪ ਦੇ ਵਿੱਚ, ਯਾਨੀ ਕਿ ਮੱਧ ਪ੍ਰਦੇਸ਼ ਹਾਈ ਕੋਰਟ ਦੀ ਡਬਲ ਬੈਂਚ ਨੇ, ਅ, ਅ, ਦੋ ਜੱਜ ਸਾਹਿਬਾਨਾਂ ਨੇ ਇਹ ਗੱਲ ਮੰਨੀ ਆ ਕਿ ਇਹਨੂੰ ਕਰੂਰਤਾ ਦਾ ਆਧਾਰ ਬਣਾਇਆ ਜਾ ਸਕਦਾ ਹੈ। ਤੇ ਫੈਮਿਲੀ ਕੋਰਟ ਨੇ ਜਿਸ ਤਰ੍ਹਾਂ ਦੇ ਨਾਲ ਡਿਵੋਰਸ ਦੇਣ ਤੋਂ ਮਨਾ ਕਰਤਾ ਸੀਗਾ ਅ, ਉਸ ਸ਼ਖਸ ਨੂੰ, ਤਾਂ ਉਹਨਾਂ ਨੂੰ ਉਸ ਫੈਸਲੇ ਨੂੰ ਰੱਦ ਕਰਿਆ, ਯਾਨੀ ਕਿ ਉਹ ਕਿਤੇ ਨਾ ਕਿਤੇ ਦੁਬਾਰੇ ਫੇਰ ਉੱਥੇ ਜਾ ਕੇ ਇਸ ਮਾਮਲੇ ਦੇ ਵਿੱਚ ਹੋ ਸਕਦਾ ਰਿਕੁਐਸਟ ਕਰੇ ਜਾਂ ਡਿਵੋਰਸ ਫਾਈਲ ਕਰੇ ਤੇ ਇਹਨੂੰ ਉਹਦਾ ਇੱਕ ਗਰਾਊਂਡ ਬਣਾਵੇ। ਹੁਣ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਜੇ ਦੇਖਿਆ ਜਾਵੇ, ਹਾਲਾਂਕਿ ਕਈ ਵਾਰੀ ਹੁੰਦਾ ਇਹ ਹੈ ਵੀ ਕਈ ਵਾਰ ਅ, ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਗਰਾਊਂਡ ਹੁੰਦੇ ਨੇ, ਪਰ ਇਹ ਫੈਸਲੇ ਨੇ ਇੱਕ ਚੀਜ਼ ਜ਼ਰੂਰ ਜਤਾਈ ਹੈ ਕਿ ਆਮ ਇਸ ਗਰਾਊਂਡ ਨੂੰ ਕਿਤੇ ਨਾ ਕਿਤੇ ਕੋਰਟ ਨੇ ਇੱਕ ਮਜ਼ਬੂਤ ਗਰਾਊਂਡ ਦੇ ਤੌਰ ਤੇ ਦੇਖਿਆ ਹੈ। ਤੇ ਅ, ਲਾਜ਼ਮੀ ਜਿਹੀ ਗੱਲ ਹੈ ਵੀ ਜੇ ਅੱਗੇ ਭਵਿੱਖ 'ਚ ਜਾਵੇ ਤਾਂ ਅ, ਉਦੋਂ ਬਾਅਦ ਦੇ ਵਿੱਚ ਜੇਕਰ ਉਹ ਇਸ ਚੀਜ਼ ਨੂੰ ਅ, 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 ਸਪਸ਼ਟ ਕਰ ਸਕੂਗਾ ਜਾਂ ਕਹੀਏ ਕਿ ਠੋਸ ਰੂਪ 'ਚ ਰੱਖ ਸਕੂਗਾ ਅ, ਤੇ ਸਾਬਤ ਕਰ ਦਿੰਦਾ ਹੈ, ਤਾਂ ਹੋ ਸਕਦਾ ਕਿ ਉਹਨੂੰ ਡਿਵੋਰਸ ਵੀ ਮਿਲ ਜੇ।